बहुत पर्चे कर रखे हैं मेरे खिलाफ।
ਅਰਵਿੰਦ ਕੇਜਰੀਵਾਲ ਬਰਨਾਲਾ ਦੇ ਜੋਧਪੁਰ ਚੀਮਾ 'ਚ ਰੈਲੀ ਕਰਨ ਪੁੱਜੇ ਨੇ, ਸਟੇਜ ਤੋਂ ਬੋਲ ਰਹੇ ਨੇ।
अगर ये नंबर गलत है, मेरे को जेल भेज के दिखाओ, मेरे ऊपर मुकदमा कर दो।
ਤੁਸੀਂ ਦੇਖ ਸਕਦੇ ਹੋ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਲਗਾਤਾਰ ਪੂਰੇ ਦੌਰੇ 'ਚ ਹਮਲਾ ਕਰ ਰਹੇ ਨੇ।
3 दिन से मैं कैप्टन साहब के नंबर सारी सभाओं में बता रहा हूं।
ਇਸ ਤੋਂ ਪਹਿਲਾਂ ਉਹ ਨਿਹਾਲ ਸਿੰਘ ਵਾਲਾ ਸੀ, ਜਿੱਥੇ ਵਿਰੋਧ ਵੀ ਹੋਇਆ ਗੁਰਬਿੰਦਰ ਕੰਗ ਦਾ, ਜੋ ਬਾਘਾ ਪੁਰਾਣਾ ਤੋਂ ਉਮੀਦਵਾਰ ਨੇ।
कैप्टन साहब के पास जवाब नहीं है, कुछ नहीं बोल रहे।
ਹੁਣ ਬਰਨਾਲਾ ਦੇ ਅੰਦਰ ਪਹੁੰਚੇ ਨੇ।
परनीत कौर, कौन है परनीत कौर?
ਬਰਨਾਲਾ ਭਗਵੰਤ ਮਾਨ ਦੀ ਲੋਕ ਸਭਾ ਕੰਸਟੀਟਿਊਂਸੀ ਸੰਗਰੂਰ ਦਾ ਇਲਾਕਾ ਗਾ ਬਰਨਾਲਾ।
कैप्टन दी घराली।
ਇਸ ਇਲਾਕੇ ਦੇ ਅੰਦਰ ਭਗਵੰਤ ਮਾਨ ਦਾ ਕਾਫੀ ਪ੍ਰਭਾਵ ਆ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਇਕੱਠ ਆ ਜੋ ਇੱਥੇ ਵੀ ਅਗਰ ਦੇਖਿਆ ਜਾਵੇ, ਜਿਸ ਤਰ੍ਹਾਂ ਦਾ ਇਕੱਠ ਕੋਟ ਸ਼ਮੀਰ 'ਚ ਸੀ, ਉਸੇ ਤਰ੍ਹਾਂ ਦਾ ਇਕੱਠ ਇੱਥੇ ਹੀ ਨਜ਼ਰ ਆ ਰਿਹਾ।
परनीत कौर ने 26 जुलाई 2005 को स्विस बैंक में खाता खुलवाया। खाते का नंबर, अकाउंट नंबर
ਲੋਕ ਉੱਪਰ ਤੱਕ ਚੜ੍ਹੇ ਹੋਏ ਨੇ। ਅਗਰ ਤੁਸੀਂ ਦੇਖੋਗੇ ਲੋਕ ਟਾਵਰਾਂ ਦੇ ਉੱਤੇ, ਇਹ ਸਟੇਡੀਅਮ ਦੇ ਅੰਦਰ ਜਿਹੜਾ ਦਾਣਾ ਮੰਡੀ ਦੇ ਅੰਦਰ ਪ੍ਰੋਗਰਾਮ ਆ ਔਰ ਇੱਥੇ ਲੋਕ ਉੱਪਰ ਤੱਕ ਚੜ੍ਹੇ ਹੋਏ ਨੇ।
50 90 18 44 85। मेरे पास अकाउंट नंबर भी है, अकाउंट की कॉपी भी है मेरे पास।
ਤਾਂ ਵੱਡੀ ਗਿਣਤੀ 'ਚ ਲੋਕ ਇਸ ਰੈਲੀ 'ਚ ਪਹੁੰਚੇ ਨੇ। ਜਿੰਨੀਆਂ ਰੈਲੀਆਂ ਅਰਵਿੰਦ ਕੇਜਰੀਵਾਲ ਕਰ ਰਹੇ ਨੇ, ਖਾਸ ਤੌਰ ਦੇ ਉੱਤੇ 40 ਹਲਕਿਆਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
रमिंदर सिंह, कैप्टन का बेटा, 26 जुलाई 2005 को उसने खाता खुलवाया स्विस बैंकों में।
ਪੰਜਾਬ 'ਚ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਖਾਸ ਤੌਰ ਦੇ ਉੱਤੇ ਸ਼ਹਿਰਾਂ ਦੇ ਵੋਟਰ ਨੂੰ ਆਮ ਆਦਮੀ ਪਾਰਟੀ ਨਾਲ ਖੜ੍ਹਾ ਕੀਤਾ ਜਾਵੇ, ਉਹਦੀ ਕਵਾਇਦ 'ਚ ਅਰਵਿੰਦ ਕੇਜਰੀਵਾਲ ਜੁਟੇ ਹੋਏ ਨੇ, ਲਗਾਤਾਰ ਰੈਲੀਆਂ ਕਰ ਰਹੇ ਨੇ ਔਰ ਰੈਲੀਆਂ ਦਾ ਮਕਸਦ ਇੱਕੋ ਆ ਕਿ ਪੰਜਾਬ ਦੇ ਲੋਕਾਂ ਨੂੰ ਜਚਾਇਆ ਜਾ ਸਕੇ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਬਣਨ ਜਾ ਰਹੀ ਹੈ।
अकाउंट नंबर है 50 90 18 44 84। दोनों ने, माँ बेटे ने मिलकर ट्रस्ट बनाया, उसका भी स्विस बैंक में खाता खुलाया, जकारांडा ट्रस्ट, उसका नंबर है 50 90 28 44 83।
ਇਹ ਦਾਅਵਾ ਵੀ ਅਰਵਿੰਦ ਕੇਜਰੀਵਾਲ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਟੱਕਰ ਲਗਾਤਾਰ ਅਟੈਕ ਨੇ ਜਿਹੜੇ ਉਹ ਪਿਛਲੇ ਦਿਨਾਂ ਦੇ ਅੰਦਰ ਬਾਦਲ ਪਰਿਵਾਰ ਤੋਂ ਹਟ ਕੇ ਕੈਪਟਨ ਦੇ ਉੱਤੇ ਵਧੇ ਨੇ, ਕਾਂਗਰਸ ਤੇ ਵਧੇ ਨੇ, ਕਿਉਂਕਿ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਮੁਕਾਬਲਾ ਕਾਂਗਰਸ ਨਾਲ ਆ। ਇਸੇ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਲਗਾਤਾਰ ਅਰਵਿੰਦ ਕੇਜਰੀਵਾਲ ਵੱਲੋਂ ਟਾਰਗੇਟ ਕੀਤਾ ਜਾ ਰਿਹਾ।
इसके अंदर पैसा किसका आया? पंजाब के लोगों का। बैंक अकाउंट मैंने देखा, हर महीने Punjab के लोगों को लूट।
ਕੈਮਰਾਮੈਨ ਮਿਹਰਬਾਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Jodhpur Cheema.